Lakha Sidhana ਜ਼ਿਆਦਾਤਰ ਪੰਜਾਬੀ ਨੌਜਵਾਨਾਂ ਵਿੱਚ ਇੱਕ ਬਹੁਤ ਮਸ਼ਹੂਰ ਨਾਮ ਹੈ। ਲੱਖਾ ਆਪਣੇ ਪਿਛਲੇ ਜੀਵਨ ਕਾਰਨ ਪੰਜਾਬ ਪੁਲਿਸ ਲਈ ਵੀ ਇੱਕ ਖਤਰਨਾਕ ਨਾਮ ਰਿਹਾ ਹੈ। Lakha Sidhana ਇੱਕ ਯੂਥ ਆਈਕਨ ਅਤੇ ਪੁਰਾਣੇ ਗੈਂਗਸਟਰ ਹਨ ਜੋ ਅੱਜ ਇੱਕ ਸਮਾਜ ਸੇਵੀ ਅਤੇ ਰਾਜਨੀਤਿਕ ਕਾਰਕੁਨ ਬਣ ਗਏ ਹਨ। Lakha Sidhana ਦਾ ਅਸਲੀ ਨਾਮ ਲਖਵੀਰ ਸਿੰਘ ਹੈ ਅਤੇ ਉਹ ਬਠਿੰਡਾ ਦੇ ਇੱਕ ਛੋਟੇ ਜਿਹੇ ਪਿੰਡ ਸਦਾਣਾ ਦਾ ਰਹਿਣ ਵਾਲਾ ਹੈ। ਪੜ੍ਹਾਈ ਵਿੱਚ Lakha Sidhana ਕਾਫੀ ਹੁਸ਼ਿਆਰ ਸੀ। ਉਸਨੇ ਡਬਲ ਐਮ ਏ ਕੀਤੀ ਹੈ, ਜਿਸ ਵਿੱਚੋਂ ਇੱਕ ਪੰਜਾਬੀ ਭਾਸ਼ਾ ਵਿੱਚ ਹੈ ਅਤੇ ਦੂਜਾ ਉਰਦੂ ਭਾਸ਼ਾ ਵਿੱਚ। ਉਸ ਉੱਤੇ ਛੱਬੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਲਾਲ ਕਿਲੇ ਦੀ ਹਿੰਸਾ ਨੂੰ ਭੜਕਾਉਣ ਦਾ ਵੀ ਦੋਸ਼ ਸੀ। ਉਸ ਨੂੰ ਲੱਭਣ ਲਈ ਦਿੱਲੀ ਪੁਲਿਸ ਦੁਆਰਾ Lakha Sidhana ਉੱਤੇ ਇੱਕ ਲੱਖ ਦਾ ਇਨਾਮ ਸੀ। ਕੁਝ ਸਿਆਸੀ ਅਤੇ ਸਮਾਜੀ ਕਾਰਨਾਂ ਕਰਕੇ ਲਖਵੀਰ ਸਿੰਘ ਉਰਫ Lakha Sidhana ਨੂੰ ਅਪਰਾਧ ਦੀ ਦੁਨੀਆ ਵਿੱਚ ਆਉਣਾ ਪਿਆ। Lakha Sidhana ਆਪਣੀ ਪੜ੍ਹਾਈ ਵਿੱਚ ਬਹੁਤ ਵਧੀਆ ਸੀ ਕਿਉਂਕਿ ਉਸ ਕੋਲ ਮਾਸਟਰਜ਼ ਵਿੱਚ ਦੋ ਡਿਗਰੀਆਂ ਸਨ। ਲੱਖਾ ਸ਼ੁਰੂਆਤੀ ਦਿਨਾਂ ਤੋਂ ਬਹੁਤ ਹਿੰਮਤ ਵਾਲਾ ਸੀ, ਇਸ ਲਈ ਉਹ ਵਿਦਿਆਰਥੀਆਂ ਦੇ ਮਾਮਲਿਆਂ ਜਿਵੇਂ ਬੱਸ ਪਾਸਾਂ, ਫੀਸਾਂ ਦੀਆਂ ਸਹੂਲਤਾਂ ਅਤੇ ਹੋਰ ਵਿਦਿਆਰਥੀਆਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਾਉਣ ਲਈ ਅੱਗੇ ਆਉਂਦਾ ਸੀ। ਇਸ ਜਜ਼ਬੇ ਨਾਲ ਲੱਖਾ ਨੇ ਆਪਣੇ ਕਾਲਜ ਵਿੱਚ ਨੌਜਵਾਨਾਂ ਦਾ ਭਾਰੀ ਧਿਆਨ ਹਾਸਲ ਕੀਤਾ ਅਤੇ ਉਸ ਦੇ ਦੋਸਤਾਂ ਦਾ ਘੇਰਾ ਹੋਰ ਵੀ ਵਿਸ਼ਾਲ ਹੋਣ ਲੱਗਾ। ਅੱਗੇ ਚੱਲ ਕੇ ਲੱਖਾ ਨੇ ਸਿਆਸੀ ਘੇਰੇ ਹੇਠ ਕੁਝ ਮਾੜੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਰਾਜਨੇਤਾਵਾਂ ਦੀ ਤਾਕਤ ਨਾਲ ਉਸਨੇ ਮਨੀ ਲਾਂਡਰਿੰਗ ਅਤੇ ਲੈਂਡ ਕੈਪਚਰਿੰਗ ਦਾ ਕੰਮ ਸ਼ੁਰੂ ਕੀਤਾ ਅਤੇ ਉਹ ਅਪਰਾਧ ਲਾਈਨ ਵਿੱਚ ਕੁੱਦ ਗਿਆ। ਉਸਨੇ ਕਬੱਡੀ ਖੇਡ ਛੱਡ ਦਿੱਤੀ ਅਤੇ ਅਪਰਾਧ ਗਤੀਵਿਧੀਆਂ ਵਿੱਚ ਸ਼ਾਮਲ ਹੋ ਗਿਆ। ਉਹ ਲਗਾਤਾਰ ਇੱਕ ਵਿਧਾਇਕ ਦੇ ਸੰਪਰਕ ਵਿੱਚ ਸੀ, ਇਸ ਲਈ ਲੱਖਾ ਨੂੰ ਪੂਰਾ ਯਕੀਨ ਸੀ ਕਿ ਪੁਲਿਸ ਉਸ ਨੂੰ ਗ੍ਰਿਫਤਾਰ ਨਹੀਂ ਕਰ ਸਕਦੀ ਕਿਉਂਕਿ ਉਹ ਹੁਣ ਇੱਕ ਸਿਆਸੀ ਪਿਛੋਕੜ ਵਾਲਾ ਵਿਅਕਤੀ ਸੀ। ਇੱਕ ਵਾਰ ਲੱਖਾ ਅਤੇ ਉਸ ਦੇ ਵਿਰੋਧੀ ਦੀ ਪਿੰਡ ਵਿੱਚ ਲੜਾਈ ਹੋਈ ਅਤੇ ਇਸ ਲੜਾਈ ਵਿੱਚ ਇੱਕ ਵਿਅਕਤੀ ਮਾਰਿਆ ਗਿਆ। ਇਸ ਵਾਰ ਲਖਵੀਰ ਪੰਜਾਬ ਪੁਲਿਸ ਨਾਲ ਵਿਵਾਦ ਵਿੱਚ ਪੈ ਗਿਆ ਅਤੇ ਉਹਨਾਂ ਨੂੰ ਧਮਕੀ ਦਿੱਤੀ ਕਿ ਉਹ ਉਸ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ ਕਿਉਂਕਿ ਉਸ ਦੇ ਇੱਕ ਸਿਆਸੀ ਸਥਾਨ ਅਤੇ ਚੰਗੇ ਸਬੰਧ ਹਨ। Lakha Sidhana ਨੇ ਉਹਨਾਂ ਨੂੰ ਧਮਕੀ ਦਿੱਤੀ ਕਿ ਜੇਕਰ ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਉਹਨਾਂ ਨੂੰ ਮਾਰ ਦੇਵੇਗਾ। ਇਸ ਵਾਰ ਪੰਜਾਬ ਪੁਲਿਸ ਨੇ Lakha Sidhana ਤੇ ਕਈ ਮੁਕੱਦਮੇ ਦਰਜ ਕੀਤੇ, ਜਿਵੇਂ ਕਿ ਜ਼ਮੀਨ ਵਸੂਲੀ, ਧਮਕੀਆਂ, ਕਤਲ, ਕਤਲ ਦੀ ਕੋਸ਼ਿਸ਼, ਲੈਂਡ ਲਾਂਡਰਿੰਗ ਅਤੇ ਹੋਰ ਬਹੁਤ ਸਾਰੇ। ਇਹ Lakha Sidhana ਦੀ ਸਭ ਤੋਂ ਵੱਡੀ ਗਲਤੀ ਸੀ ਜਦੋਂ ਉਸਨੇ ਪੰਜਾਬ ਪੁਲਿਸ ਨਾਲ ਟਕਰਾਅ ਕੀਤਾ ਕਿਉਂਕਿ ਉਸ ਨੂੰ ਆਪਣੇ ਰਾਜਨੀਤਿਕ ਸਥਾਨ ਬਾਰੇ ਯਕੀਨ ਸੀ। ਪਰ ਕਿਸੇ ਨੇ ਵੀ ਉਸ ਦੀ ਮਦਦ ਨਹੀਂ ਕੀਤੀ, ਇੱਥੋਂ ਤੱਕ ਕਿ ਜਿਨ੍ਹਾਂ ਰਾਜਨੀਤਿਕ ਲੋਕਾਂ ਲਈ ਉਹ ਕੰਮ ਕਰਦਾ ਸੀ ਉਹਨਾਂ ਨੇ ਵੀ ਨਹੀਂ। ਲੱਖਾ ਨੂੰ ਰਾਮਪੁਰਾ ਫੂਲ ਪੁਲਿਸ ਨੇ ਗ੍ਰਿਫਤਾਰ ਕਰਕੇ ਬੁਰੀ ਤਰ੍ਹਾਂ ਕੁੱਟਿਆ। ਉਸ ਸਮੇਂ ਕਿਸੇ ਵੀ ਸਿਆਸੀ ਰਿਸ਼ਤੇਦਾਰ ਨੇ ਲੱਖਾ ਨੂੰ ਪੁਲਿਸ ਤੋਂ ਛੁਡਾਇਆ ਨਹੀਂ ਸੀ। ਕਤਲ ਕੇਸ ਨਾਲ ਲੱਖਾ ਹੁਣ ਸਲਾਖਾਂ ਦੇ ਪਿੱਛੇ ਸੀ ਅਤੇ ਉਹ ਅਤੀਤ ਵਿੱਚ ਕੀਤੀ ਹਰ ਗਲਤੀ ਨੂੰ ਦੇਖ ਰਿਹਾ ਸੀ।
ਉਹ ਸਾਹਿਤ ਪ੍ਰੇਮੀ ਹੋਣ ਕਰਕੇ ਜ਼ਿਆਦਾਤਰ ਸਮਾਂ ਜੇਲ੍ਹ ਵਿੱਚ ਕਿਤਾਬਾਂ ਪੜ੍ਹਦਾ ਰਹਿੰਦਾ ਸੀ। ਇੱਕ ਟੀਵੀ ਚੈਨਲ ਦੀ ਇੰਟਰਵਿਊ ਵਿੱਚ ਲੱਖਾ ਨੇ ਕਿਹਾ ਕਿ ਇੱਕ ਕਿਤਾਬ ਨੇ ਉਸ ਦੀ ਜ਼ਿੰਦਗੀ ਬਦਲ ਦਿੱਤੀ, ਕਿਉਂਕਿ ਉਹ ਆਪਣੇ ਜੇਲ੍ਹ ਦੇ ਸਮੇਂ ਦੌਰਾਨ ਇੱਕ ਕਿਤਾਬ ਪੜ੍ਹ ਰਿਹਾ ਸੀ, ਜਿਸ ਤੋਂ ਪ੍ਰਭਾਵਿਤ ਹੋ ਕੇ ਉਹ ਸਮਾਜਿਕ ਕਾਰਜ ਅਤੇ ਭਲਾਈ ਬਾਰੇ ਸੋਚਣ ਲੱਗਾ। ਲੱਖਾ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਲੋਕ ਭਲਾਈ ਅਤੇ ਸਮਾਜਿਕ ਮੁੱਦਿਆਂ ਵਿੱਚ ਸ਼ਾਮਲ ਹੋਣ ਲੱਗਾ। ਉਹ ਪੰਜਾਬੀ ਭਾਸ਼ਾ ਨੂੰ ਬਚਾਉਣ ਲਈ ਸਭ ਤੋਂ ਵੱਧ ਜਾਣਿਆ ਜਾਂਦਾ ਹੈ, ਕਿਉਂਕਿ ਉਹ ਸਰਕਾਰ ਨੂੰ ਅਪੀਲ ਕਰਦਾ ਹੈ ਕਿ ਪੰਜਾਬ ਦੇ ਹਰ ਸਕੂਲ ਵਿੱਚ ਪੰਜਾਬੀ ਭਾਸ਼ਾ ਨੂੰ ਲਾਜ਼ਮੀ ਕੀਤਾ ਜਾਵੇ। ਉਹਨਾਂ ਪੰਜਾਬ ਦੇ ਕਾਨਵੈਂਟ ਸਕੂਲ ਸਮੇਤ ਪੰਜਾਬ ਦੇ ਸਾਰੇ ਸਕੂਲਾਂ ਵਿੱਚ ਪੰਜਾਬੀ ਭਾਸ਼ਾ ਨੂੰ ਜ਼ਰੂਰੀ ਬਣਾਉਣ ਲਈ ਕੇਸ ਵੀ ਲੜਿਆ। ਉਹ ਇੱਕ ਕਿਸਾਨ ਪਰਿਵਾਰ ਨਾਲ ਸਬੰਧ ਰੱਖਦਾ ਹੈ, ਇਸ ਲਈ ਉਹ ਦਿੱਲੀ ਵਿੱਚ ਕਿਸਾਨ ਪ੍ਰਦਰਸ਼ਨ ਦਾ ਸਮਰਥਨ ਕਰਦਾ ਸੀ। ਲੱਖਾ ਨੂੰ ਦੋ ਹਜ਼ਾਰ ਸਤਾਰਾਂ ਵਿੱਚ ਬਠਿੰਡਾ ਬਰਨਾਲਾ ਰੋਡ ਦੇ ਸਾਈਨ ਬੋਰਡ ਨੂੰ ਰਗੜਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਉਸਨੇ ਬੈਰੀਅਰ ਅਤੇ ਸਾਈਨ ਬੋਰਡ ਤੋਂ ਅੰਗਰੇਜ਼ੀ ਅਤੇ ਹਿੰਦੀ ਭਾਸ਼ਾ ਨੂੰ ਰਗੜਿਆ, ਕਿਉਂਕਿ ਉਸਨੇ ਇਹ ਨੁਕਤਾ ਉਠਾਇਆ ਕਿ ਪੰਜਾਬ ਵਿੱਚ ਪੰਜਾਬੀ ਭਾਸ਼ਾ ਸਿਖਰ ਤੇ ਹੋਣੀ ਚਾਹੀਦੀ ਹੈ। ਇਸ ਲਈ ਲੱਖਾ ਨੂੰ ਮੁੜ ਪੁਲਿਸ ਹਿਰਾਸਤ ਵਿੱਚ ਜਾਣਾ ਪਿਆ, ਪਰ ਜਲਦੀ ਹੀ ਉਹ ਜੇਲ੍ਹ ਤੋਂ ਬਾਹਰ ਆ ਗਿਆ। lakha sidhana ਛੱਬੀ ਜਨਵਰੀ ਦੋ ਹਜ਼ਾਰ ਇੱਕੀ ਦੇ ਦਿੱਲੀ ਲਾਲ ਕਿਲਾ ਹਿੰਸਾ ਲਈ ਵੀ ਜਾਣਿਆ ਜਾਂਦਾ ਹੈ। ਉਸ ਦੀ ਭਾਲ ਕਰਨ ਲਈ ਦਿੱਲੀ ਪੁਲਿਸ ਵੱਲੋਂ ਇੱਕ ਲੱਖ ਰੁਪਏ ਦਾ ਇਨਾਮ ਵੀ ਰੱਖਿਆ ਗਿਆ ਸੀ। ਜੇਕਰ ਆਪਾਂ ਲੱਖਾ ਦੀ ਰਾਜਨੀਤਿਕ ਕੈਰੀਅਰ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਤ ਮੰਤਰੀ ਮਨਪ੍ਰੀਤ ਬਾਦਲ ਨੇ ਪਹਿਲਾਂ ਆਪਣੀ ਪਾਰਟੀ ਪੰਜਾਬ ਪੀਪਲਜ਼ ਪਾਰਟੀ ਬਣਾਈ ਸੀ। ਸਿਧਾਣਾ ਨੇ ਇਸ ਪਾਰਟੀ ਦੀ ਤਰਫੋਂ ਰਾਮਪੁਰਾ ਖੇਤਰ ਤੋਂ ਵਿਧਾਨ ਸਭਾ ਚੋਣਾਂ ਲੜੀਆਂ। ਹਾਲਾਂਕਿ ਉਸ ਦੀ ਜ਼ਮਾਨਤ ਜ਼ਬਤ ਹੋ ਗਈ ਸੀ। ਇਸ ਚੋਣ ਦੌਰਾਨ ਪਿੰਡ ਭਗਤਾ ਭਾਈ ਵਿਖੇ ਉਸ ਤੇ ਵੀ ਫਾਇਰਿੰਗ ਕੀਤੀ ਗਈ, ਜਿਸ ਵਿੱਚ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਇਸ ਘਟਨਾ ਤੋਂ ਬਾਅਦ ਸਿਧਾਣਾ ਨੇ ਉਸ ਸਮੇਂ ਦੇ ਅਕਾਲੀ ਮੰਤਰੀ ਸਿਕੰਦਰ ਸਿੰਘ ਮਲੂਕਾ ਤੇ ਗੰਭੀਰ ਦੋਸ਼ ਲਗਾਏ ਸਨ। ਇਸ ਤੋਂ ਬਾਅਦ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਵੀ lakha sidhana ਨੇ ਵਿਧਾਨ ਸਭਾ ਤੋਂ ਚੋਣ ਲੜੀ ਸੀ। ਦੋ ਹਜ਼ਾਰ ਚੌਵੀ ਵਿੱਚ lakha sidhana ਨੇ ਬਠਿੰਡਾ ਤੋਂ ਲੋਕ ਸਭਾ ਦੀ ਚੋਣ ਲੜੀ, ਹਾਲਾਂਕਿ ਇਸ ਚੋਣ ਵਿੱਚ ਵੀ ਉਸ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ।